ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰੂ ਤੇਗ ਬਹਾਦਰ ਪਬਲਿਕ ਹਾਈ ਸਕੂਲ ਕਾਉਂਕੇ ਕਲਾਂ ਦੀਆਂ ਵਿਦਿਆਰਥਣਾਂ ਤੁਹਾਡੇ ਸਾਹਮਣੇ ਇੱਕ ਕਵਿਸ਼ਰੀ ਪੇਸ਼ ਕਰਨ ਜਾ ਰਹੀਆਂ ਹਾਂ, ਜਿਸ ਦਾ ਵਿਸ਼ਾ ਹੈ ਅਸੀਂ ਉਹੀ ਹਾਂ। ਕਵਿਸ਼ਰੀ ਪੇਸ਼ ਕਰਨ ਤੋਂ ਪਹਿਲਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ੀ ਹੋਈ ਫਤਿਹ ਨੂੰ ਕਰੋ ਪ੍ਰਵਾਨ ਅਤੇ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਉਹੀ ਹਾਂ ਜਿਨ੍ਹਾਂ ਨੇ ਦੇਸ਼ ਬਦਲੇ ਨਨਕਾਣਾ ਸਾਹਿਬ ਦਿੱਤਾ, ਪੰਜਾ ਸਾਹਿਬ ਦਿੱਤਾ, ਮੋਏ ਭਾਰਤ ਵਿੱਚ ਜ਼ਿੰਦਗੀ ਪਾਉਣ ਦੇ ਲਈ ਦਿੱਤਾ ਜਿਹਲਮ, ਰਾਵੀ ਤੇ ਚਨਾਬ ਦਿੱਤਾ, ਪਰ ਸਿੱਖਾਂ ਨੂੰ ਬਦਲੇ ਕੁਰਬਾਨੀਆਂ ਦੇ ਹਿੰਦ ਵਾਸੀਓ ਕੀ ਹਿਸਾਬ ਦਿੱਤਾ। ਓਏ ਮੋਰਾਂ ਵਾਲੀਆ ਕੋਈ ਨਹੀਂ ਦੇ ਸਕਿਆ ਜੋ ਜੋ ਦੇਸ਼ ਨੂੰ ਦੇਸ਼ Punjab ਦਿੱਤਾ, ਜੋ ਜੋ ਦੇਸ਼ ਨੂੰ ਦੇਸ਼ Punjab ਦਿੱਤਾ। ਜੋ ਵਾਅਦੇ ਕੀਤੇ ਸਾਡੇ ਨਾਲ, ਜੋ ਵਾਅਦੇ ਕੀਤੇ ਸਾਡੇ ਨਾਲ, ਤੂੰ ਭੁੱਲ ਬੈਠੀ ਐ ਸਾਰੇ ਨੀ।
ਤੇਰਾ ਤਖਤ ਬਚਾਇਆ ਜਿਨ੍ਹਾਂ ਨੇ, ਅਸੀਂ ਉਹੀ ਆ ਸਰਕਾਰੇ ਨੀ। ਤੇਰਾ ਤਖਤ ਬਚਾਇਆ ਜਿਨ੍ਹਾਂ ਨੇ, ਅਸੀਂ ਉਹੀ ਆ ਸਰਕਾਰੇ ਨੀ।
ਜਿੱਥੋਂ ਜਿੱਥੋਂ ਵੀ ਹੈ ਲਾਲਚ ਦਾ ਸਾਨੂੰ ਆਪਣੇ ਹੀ ਨੇ ਮਾਰ ਰਹੇ, ਉਹ ਸਾਜ਼ ਵਜਾਉਂਦੇ ਗੰਗੂ ਦੇ ਕਰ ਦੁਬਿਧਾ ਦਾ ਪ੍ਰਚਾਰ ਰਹੇ। ਜਿੱਥੋਂ ਜਿੱਥੋਂ ਵੀ ਹੈ ਲਾਲਚ ਦਾ ਸਾਨੂੰ ਆਪਣੇ ਹੀ ਨੇ ਮਾਰ ਰਹੇ, ਉਹ ਸਾਜ਼ ਵਜਾਉਂਦੇ ਗੰਗੂ ਦੇ ਕਰ ਦੁਬਿਧਾ ਦਾ ਪ੍ਰਚਾਰ ਰਹੇ।
ਪਰ ਸਿੱਖੀ ਅੱਗੇ ਟਿਕਣੇ ਨਹੀਂ, ਪਰ ਸਿੱਖੀ ਅੱਗੇ ਟਿਕਣੇ ਨਹੀਂ, ਗਈ ਔਰੰਗਜ਼ੇਬ ਹੰਕਾਰੇ ਨੀ। ਤੇਰਾ ਤਖਤ ਬਚਾਇਆ ਜਿਨ੍ਹਾਂ ਨੇ, ਅਸੀਂ ਉਹੀ ਆ ਸਰਕਾਰੇ ਨੀ। ਤੇਰਾ ਤਖਤ ਬਚਾਇਆ ਜਿਨ੍ਹਾਂ ਨੇ, ਅਸੀਂ ਉਹੀ ਆ ਸਰਕਾਰੇ ਨੀ।
ਤੈਨੂੰ ਰਾਜ ਦਿੱਤਾ ਸੀ ਸੇਵਾ ਲਈ, ਤੂੰ ਜ਼ੁਲਮ ਕਰਨ ਤੇ ਤੁਲ ਗਈ ਏਂ। ਗੁਰੂ ਨੌਵੇਂ ਹਿੰਦ ਦੀ ਚਾਦਰ ਨੂੰ ਤੂੰ ਵਿੱਚ ਸੁੱਖਾਂ ਦੇ ਭੁੱਲ ਗਈ ਏਂ। ਤੈਨੂੰ ਰਾਜ ਦਿੱਤਾ ਸੀ ਸੇਵਾ ਲਈ, ਤੂੰ ਜ਼ੁਲਮ ਕਰਨ ਤੇ ਤੁਲ ਗਈ ਏਂ। ਗੁਰੂ ਨੌਵੇਂ ਹਿੰਦ ਦੀ ਚਾਦਰ ਨੂੰ ਤੂੰ ਵਿੱਚ ਸੁੱਖਾਂ ਦੇ ਭੁੱਲ ਗਈ ਏਂ।
ਜੇ ਹੁੰਦੇ ਨਾ ਕੁਰਬਾਨ ਗੁਰੂ, ਜੇ ਹੁੰਦੇ ਨਾ ਕੁਰਬਾਨ ਗੁਰੂ, ਹੋਣੀ ਸੀ ਸੁੰਨਤ ਸਾਰੇ ਨੀ। ਤੇਰਾ ਤਖਤ ਬਚਾਇਆ ਜਿਨ੍ਹਾਂ ਨੇ, ਅਸੀਂ ਉਹੀ ਆ ਸਰਕਾਰੇ ਨੀ। ਤੇਰਾ ਤਖਤ ਬਚਾਇਆ ਜਿਨ੍ਹਾਂ ਨੇ, ਅਸੀਂ ਉਹੀ ਆਂ ਸਰਕਾਰੇ ਨੀ।
ਪਾ ਮਜ਼ਹਬਾਂ ਵਾਲੇ ਰੌਲੇ ਨੀ, ਤੂੰ ਸਦਾ ਚਾਲ ਤੇ ਰਹਿਨੀ ਐ। ਐਨਾ ਦੂਰ ਗਰੀਬ ਦੇ ਰਾਖਿਆਂ ਨੂੰ ਤੂੰ ਕਿਉਂ ਅੱਤਵਾਦੀ ਕਹਿਨੀ ਐ? ਪਾ ਮਜ਼ਹਬਾਂ ਵਾਲੇ ਰੌਲੇ ਨੀ, ਤੂੰ ਸਦਾ ਚਾਲ ਤੇ ਰਹਿਨੀ ਐ। ਐਨਾ ਦੂਰ ਗਰੀਬ ਦੇ ਰਾਖਿਆਂ ਨੂੰ ਤੂੰ ਕਿਉਂ ਅੱਤਵਾਦੀ ਕਹਿਨੀ ਐ?
ਹੀਰਪੁਰੀਆ ਪਿੜ ਸਜਾਵਾਂਗੇ, ਹੀਰਪੁਰੀਆ ਪਿੜ ਸਜਾਵਾਂਗੇ, ਸਿੰਘ ਜੇਲਾਂ ਵਿੱਚ ਕਿਉਂ ਤਾੜੇ ਨੀ? ਤੇਰਾ ਤਖਤ ਬਚਾਇਆ ਜਿਨ੍ਹਾਂ ਨੇ, ਅਸੀਂ ਉਹੀ ਆਂ ਸਰਕਾਰੇ ਨੀ। ਤੇਰਾ ਤਖਤ ਬਚਾਇਆ ਜਿਨ੍ਹਾਂ ਨੇ, ਅਸੀਂ ਉਹੀ ਆਂ ਸਰਕਾਰੇ ਨੀ।
ਅਸੀਂ ਸਾਰੀ ਉਮਰ ਨੀ ਭੁੱਲ ਸਕਦੇ ਚੁਰਾਸੀ ਚ ਜੋ ਨੁਕਸਾਨ ਹੋਇਆ। ਅਸੀਂ ਦਿੱਤੀ ਜਾਨ ਤਿਰੰਗੇ ਲਈ, ਸਾਡਾ ਖਤਰੇ ਵਿੱਚ ਨਿਸ਼ਾਨ ਹੋਇਆ। ਅਸੀਂ ਸਾਰੀ ਉਮਰ ਨੀ ਭੁੱਲ ਸਕਦੇ ਚੁਰਾਸੀ ਚ ਜੋ ਨੁਕਸਾਨ ਹੋਇਆ। ਅਸੀਂ ਦਿੱਤੀ ਜਾਨ ਤਿਰੰਗੇ ਲਈ, ਸਾਡਾ ਖਤਰੇ ਵਿੱਚ ਨਿਸ਼ਾਨ ਹੋਇਆ।
ਮੋਰਾਂ ਵਾਲੀਆ ਤੂੰ ਅੱਤਵਾਦੀ ਕਹਿ, ਮੋਰਾਂ ਵਾਲੀਆ ਤੂੰ ਅੱਤਵਾਦੀ ਕਹਿ, ਸਾਡੇ ਕੀਤੇ ਗਏ ਦੋ ਵਾਰੇ ਨੀ। ਤੇਰਾ ਤਖਤ ਬਚਾਇਆ ਜਿਨ੍ਹਾਂ ਨੇ, ਅਸੀਂ ਉਹੀ ਆਂ ਸਰਕਾਰੇ ਨੀ। ਤੇਰਾ ਤਖਤ ਬਚਾਇਆ ਜਿਨ੍ਹਾਂ ਨੇ, ਅਸੀਂ ਉਹੀ ਆਂ ਸਰਕਾਰੇ ਨੀ।
ਤੇਰਾ ਤਖਤ ਬਚਾਇਆ ਜਿਨ੍ਹਾਂ ਨੇ, ਅਸੀਂ ਉਹੀ ਆਂ ਸਰਕਾਰੇ ਨੀ। ਦੇਸ਼ ਦੀ ਆਜ਼ਾਦੀ ਲਈ ਸਾਰਿਆਂ ਤੋਂ ਵੱਧ ਮਰੇ ਅੱਜ ਵੀ ਤਿਰੰਗੀਆਂ 'ਚ ਆਉਂਦੇ ਸਰਦਾਰ ਨੇ। ਓਏ ਇੱਕ ਦੋ ਨੀ, ਸੈਂਕੜੇ ਹਜ਼ਾਰਾਂ ਤੇ ਲੱਖਾਂ ਵਾਰੇ ਦੇਸ਼ ਦੀ ਆਜ਼ਾਦੀ ਲਈ ਕੀਤੇ ਪੰਜਾਬੀਆਂ ਨੇ ਸਿਰ ਵਾਰਨੇ। ਓਏ ਮੱਖੀ ਵੀ ਨਾ ਮਾਰੀ ਜਿੰਨਾ ਦੇਸ਼ ਦੀ ਆਜ਼ਾਦੀ ਲਈ, ਮੱਖੀ ਵੀ ਨਾ ਮਾਰੀ ਜਿੰਨਾ ਦੇਸ਼ ਦੀ ਆਜ਼ਾਦੀ ਲਈ, ਕੱਲ ਦੇ ਗੱਦਾਰ ਅੱਜ ਬਣੇ ਵਫਾਦਾਰ ਨੇ। ਕਹਿੰਦਾ ਮੋਰਾਂ ਵਾਲੀਆ ਓਏ, ਤੁਸੀਂ ਜਿਨ੍ਹਾਂ ਨੂੰ ਗੱਦਾਰ ਆਖੋ, ਤੇਰੇ ਤਖਤ ਨੂੰ ਬਚਾਉਣ ਵਾਲੇ ਇਹ ਉਹੀ ਸਰਦਾਰ ਨੇ। ਤੇਰੇ ਤਖਤ ਨੂੰ ਬਚਾਉਣ ਵਾਲੇ ਇਹ ਉਹੀ ਸਿੰਘ ਸਰਦਾਰ ਨੇ। ਇਹ ਉਹੀ ਸਿੰਘ ਸਰਦਾਰ ਨੇ। ਇਹ ਉਹੀ ਸਿੰਘ ਸਰਦਾਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।